Sarbjit sangrurvi ਦੀ ਰਚਨਾ। ਚਾਹਿਆ ਜੇ ਸੌਣਾ ਸੋਇਆ ਨਾ ਗਿਆ, ਚਾਹਿਆ ਜੇ ਸੌਣਾ ਸੋਇਆ ਨਾ ਗਿਆ, ਚਾਹਿਆ ਜੇ ਰੋਣਾ, ਚਾਹਿਆ ਜੇ ਰੋਣਾ ਰੋਇਆ ਨਾ ਗਿਆ, ਰੋਇਆ ਨਾ ਗਿਆ। ਨਾ ਹੋਈ ਮੇਰੀ ਉਹ ਉਮਰ ਭਰ ਕਦੇ ਵੀ, ਨਾ ਹੋਈ ਮੇਰੀ ਉਹ ਉਮਰ ਭਰ ਕਦੇ ਵੀ, ਮੈਥੋਂ ਵੀ ਉਸਦਾ ਹਾਲ ਏ ਹੋਇਆ ਨਾ ਗਿਆ, ਮੈਥੋਂ ਵੀ ਉਸਦਾ ਹਾਲ ਏ ਹੋਇਆ ਨਾ ਗਿਆ। ਕੀਤੀ ਕੋਸ਼ਿਸ਼ ਬੜੀ, ਕੀਤੀ ਕੋਸ਼ਿਸ਼ ਬੜੀ ਦੁੱਖ ਦਰਦ ਲੁਕਾਉਣ ਦੀ, ਹੰਝੂ ਤੱਕ ਵੀ ਮੈਥੋਂ।